ਤਾਂ ਦੇਖੋ, ਗਰੀਬ ਬੰਦਾ ਮੈਂ, ਤੁਹਾਡੇ ਤੇ ਕੀ ਰੋਅਬ ਮਾਰਨਾ ਹੈ? ਜੇ ਤੁਸੀਂ ਇਹੋ ਜਿਹਾ ਕੁਝ ਕਰਦੇ ਹੋ ਫਿਰ ਤਾਂ ਹੀ ਤਾਂ ਤੁਹਾਨੂੰ ਕੱਲ ਤਜਰਬਾ ਦਿਖਾਤਾ ਅੰਮ੍ਰਿਤਸਰ ਦੇ ਲੋਕਾਂ ਨੇ।
ਬੈਠ ਜਾ, ਬੈਠ ਜਾ, ਇੱਥੇ ਬੈਠ।
ਕਾਹਨੂੰ ਮੈਂ ਆਪਣਾ ਨਿਬੜ
ਓਏ, ਜਾਣਾ ਨਹੀਂ, ਬੈਠ ਜਾ ਇੱਥੇ, ਬੈਠ ਬੈਠ ਜਾ, ਬੈਠ ਜਾ, ਬੈਠ ਜਾ ਹੁਣ, ਬੈਠ ਜਾ, ਬੈਠ ਜਾ। ਮੇਰੀ ਗੱਲ ਸੁਣ ਲੈ ਪੂਰੇ, ਮੈਨੂੰ ਮਾਂ ਦੀ ਗੱਲ ਕੱਢ ਲੈ, ਭੈਣ ਦੀ ਗੱਲ ਕੱਢ ਲੈ, ਮੇਰੇ ਡਾਂਗ ਮਾਰ, ਮੇਰੇ ਸੱਪੜ ਮਾਰ, ਪਾਰਟੀ ਨੂੰ ਨਾ ਕੁਛ ਕਹਿ। ਪਾਰਟੀ ਨੂੰ ਕਿਉਂ ਕਹਿਣਾ ਹੈ?
ਪਾਰਟੀ ਨੂੰ ਕੀ ਮਤਲਬ ਸੁਣਾ ਬੋਲਣ ਦਾ?
ਦੱਸ ਬੋਲ ਹੈ। ਤੈਨੂੰ ਆਇਆ ਵੀ Taran taran ਤੋਂ ਹਾਰ ਗਏ, ਇਹਦੇ ਵਿੱਚ ਵੀ ਸਾਡੀ ਸਿਆਸਤ ਹੈ, ਸਿਆਸਤ। ਤੁਹਾਨੂੰ ਕੀ ਪਤਾ ਹੈਗਾ ਹੈ? ਮੈਨੂੰ ਪਤਾ ਪੂਰੇ ਤੂੰ ਨਹੀਂ ਬੋਲਦਾ, ਇਹ ਸੱਜੇ ਖੱਬੀ ਬੋਲਦੇ ਨੇਗੇ। ਐ ਕਰ, ਜੇ ਤੇਰਾ ਲਿੰਕ ਆ ਨਾ ਸੱਜੇ ਖੱਬੀ ਵਾਲਿਆਂ ਨਾਲ ਕਿਸੇ ਨਾਲ ਵੀ, ਉਹਨਾਂ ਨੂੰ ਫੋਨ ਕਰਕੇ ਪੁੱਛ ਲੈ, ਬ੍ਰੇਕਫਾਸਟ ਬਾਰਾਂ ਵਜੇ ਤੋਂ ਬਾਅਦ ਕਰਿਆ, ਬਾਰਾਂ ਵਜੇ ਤੋਂ ਬਾਅਦ। ਦੱਸ ਓਏ, ਕੌਣ ਮੂਹਰੇ ਤੀ? ਬੋਲ ਬੋਲ ਫੇਰ ਦੱਸ, ਕਰ ਗੱਲ ਹੈ। ਟੌਂਸਰ ਹੋ ਗਿਆ ਬਾਰਾਂ ਵਜੇ ਤੱਕ ਉਹਨਾਂ ਦੇ ਗਲੇ 'ਚ ਲਿਕੜਿਆ ਕੁਛ ਗਿਆ? ਕੋਈ ਅੰਨ ਦੀ ਬੁਰਕੀ ਗਈ ਅੰਦਰ?
ਪਾਣੀ ਨਹੀਂ ਲੰਘਿਆ।
ਜਿਹੜਾ ਤੂੰ ਡਾਇਨਾਸੌਰ ਦੀ ਗੱਲ ਕਰਦਾ ਨਾ, ਡਾਇਨਾਸੌਰ ਦੀ, ਆਹ ਦੇਖ ਲੈ, ਡਾਇਨਾਸੌਰ ਨੇ ਤਾਂ ਹਲੇ ਬਾਸੀ ਜੀ ਲਈ ਤੀ, ਹਲੇ ਮੂੰਹ ਹੀ ਖੋਲਿਆ ਤੀ ਹੈ। ਤੁਹਾਡੇ ਤੁਹਾਡੇ ਬੋਤਲਾਂ ਲੱਗੀਆਂ ਰਹੀਆਂ ਬਾਰਾਂ ਵਜੇ ਤੱਕ।
ਸੁੱਕਣੇ ਪਾ ਦੇ।
ਸਾਡੇ ਕਦੇ ਬੋਤਲ ਲੱਗੀਆਂ ਰਹੀਆਂ?
ਮਾਰ ਦਿਓ ਗੱਲਾਂ ਤੁਸੀਂ, ਮੈਨੂੰ ਪਤਾ ਤੁਸੀਂ ਨਹੀਂ ਬੋਲਦੇ, ਇਹ ਇਹ ਸੱਜੇ ਖੱਬੀ ਵਾਲੇ ਬੋਲਦੇ ਨੇ, ਸੱਜੇ ਖੱਬੇ ਵਾਲੇ ਬੋਲਦੇ ਨੇ।
ਅਸੀਂ ਕਿਹੜਾ ਪਾਰਟੀ ਚ ਆ?
ਮਾਰਦਾ ਤੂੰ ਗੱਲਾਂ।
ਕੱਚੇ ਗਿੱਲੇ ਹੋ ਗਏ ਦੀ ਜੀ।
ਹਾਂ ਹੈ, ਤੂੰ ਮੈਨੂੰ ਬੋਲ ਯਾਰ, ਆਪਣੀ ਗੱਲ ਆਪਣੇ ਤੂੰ ਆਪਣੇ ਵਿੱਚ ਹੀ
ਚਲੋ।
ਨਹੀਂ, ਮੇਰੀ ਗੱਲ ਸੁਣੋ ਫਿਰ, ਤੁਸੀਂ
ਰੱਖ।
ਫਿਰ ਤੁਸੀਂ
ਬੋਲੀ ਤਾਂ ਜਾਂਦੇ ਹੋ, ਤੁਹਾਡੇ ਨਾਲ ਖੜਦਾ ਕੌਣ ਹੈ?
ਹਾਂ,
ਹਰੇਕ ਤਾਂ ਤੁਹਾਨੂੰ ਛੱਡ ਕੇ ਵਗ ਜਾਂਦਾ।
ਓਏ ਓਏ ਓਏ, ਇਹਦੇ ਵਿੱਚ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਕੀ। ਹੁਣ ਮੇਰੀ ਗੱਲ ਸੁਣ, ਜਿਹੜਾ ਲੀਲੇ ਰੰਗ ਦਾ ਸਮੁੰਦਰ ਹੈ, ਜਦੋਂ ਲਹਿਰਾਂ ਚੱਲਦੇ ਨੇ, ਹਵਾ ਚੱਲਦੀ ਆ, ਜਿਹੜਾ ਗੰਦ ਮੰਦ ਸਮੁੰਦਰ ਦਾ ਇੱਕ ਪਾਸੇ ਲੱਗ ਜਾਂਦਾ ਗਾ, ਅੰਦਰ ਨਿੱਤਰਾ ਨਿੱਤਰਾ ਸਮੁੰਦਰ ਚੱਲਦਾ। ਕਿਉਂ ਚੱਲਦਾ ਕਿ ਨਾ?
sromani akali dal
ਮਾਰਦਾ ਗੱਲਾਂ, ਲਹਿਰ ਆ ਹੁਣ ਅਕਾਲੀ ਦਲ ਦੀ, ਨਿੱਤਰ ਰਹੇ ਆ। ਆਵਾਂਗੇ ਸਤਾਈ ਚ, ਆਵਾਂਗੇ ਆਵਾਂਗੇ।
ਨਿੱਤਰਾਂਗੇ। ਇਹ ਗੰਦ ਮਨ ਖੁੰਝੇ ਲਾਦਾ ਸਾਰਾ।
ਸਾਂਭ ਲਿਓ ਜੇ ਤੁਹਾਡੇ ਕੀਲਿਆਂ ਤੇ ਨਾ ਡਾਇਨਾਸੌਰ ਬੰਨੇ, ਸਾਨੂੰ ਵੀ ਅਕਾਲੀ ਨਾ ਕਿਹੋ ਤੁਸੀਂ।
sromani akali dal.
ਮਾਰਦਾ ਗੱਲਾਂ ਤੂੰ।
ਇਹਨੂੰ ਕੀ ਖਵਾਉਣੇ ਜਿਹਦੇ ਕੀ ਦੌਰਾ ਪੈਂਦਾ ਦੋ ਮਿੰਟਾਂ ਬਾਅਦ।
ਦੌਰਾ ਪਊਗਾ ਨਹੀਂ ਇਹ ਤਾਂ, ਜਦ ਤੱਕ ਸੱਤ ਨਾਰੇ ਨਾ ਲਾਵੇ ਦਿਨ ਚ, ਇਹ ਤਾਂ ਆਫਰ ਜਾਂਦਾ ਹੈ। ਇਹ ਤਾਂ ਤੇਜ਼ਾਬ ਬਣ ਜਾਂਦਾ ਹੈਗਾ, ਫਰੇਮ ਆਉਂਦਾ ਅਗਲੇ ਨੂੰ। ਅਕਾਲੀਆਂ ਦੇ ਨਾਲ ਜੁੜੇ ਹੋਇਆ।
ਖੂਨ ਚ ਤੁਹਾਡੇ ਖੂਨ ਚ।
ਮਾਰਦਾ ਤੂੰ ਗੱਲਾਂ।
sromani akali dal.
ਮੇਰੀ ਗੱਲ।